ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਬਰਸਾਤ ਹੋ ਚੁੱਕੀ ਹੈ ਫਰੈਂਡਸ, ਸਭ ਤੋਂ ਵਧੀਆ ਗੱਲ। ਔਰ ਹੁਣ ਰੇਨਿੰਗ ਸੀਜ਼ਨ ਆ, ਤਾਂ ਰੇਨਿੰਗ ਸੀਜ਼ਨ ਦੇ ਵਿੱਚ ਆਪਾਂ ਕੁਝ ਤਿਆਰੀਆਂ ਕਰਾਂਗੇ ਦੋਸਤੋ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਕਿ ਆਪਣੇ ਕੋਲ ਜਿਹੜੇ ਪੁਰਾਣੇ ਪਲਾਂਟਸ ਨੇ, ਪੁਰਾਣੀਆਂ ਸਬਜ਼ੀਆਂ ਨੇ, ਤਾਂ ਉਹਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ, ਮੇਰੇ ਕੋਲ ਕੱਦੂ ਦੀ ਬੇਲ ਹੈ। ਤਾਂ ਦੇਖੋ ਤੁਸੀਂ ਕਿੰਨੀ ਵਧੀਆ ਹੈਲਦੀ ਗਰੋ ਹੋ ਚੁੱਕੀ ਆ। ਤੇ ਇਹਨੂੰ ਨਾ ਫਿਲਹਾਲ ਮੈਂ ਇਹਦੇ ਉੱਤੇ ਰੱਖਿਆ ਹੋਇਆ ਤੇ ਇਹਨੂੰ ਸਪੋਰਟ ਨਹੀਂ ਦਿੱਤੀ, ਕਿਉਂਕਿ ਜਿਹੜਾ ਕੰਧ ਦਾ ਸੇਕ ਹੈ ਉਹ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਬੇਲ ਨੂੰ ਬਹੁਤ ਨੁਕਸਾਨ ਹੋਇਆ। ਤੁਸੀਂ ਇਹ ਦੇਖ ਸਕਦੇ ਹੋ ਕਿਤੇ ਕਿਤੇ ਸੁੱਕ ਵੀ ਚੁੱਕੀ ਆ। ਇਸ ਕਰਕੇ ਮੈਂ ਇਹਨੂੰ ਇੱਥੇ ਹੀ ਰੱਖਤਾ ਬੇਲ ਨੂੰ। ਜਿਵੇਂ ਆ ਬੈਂਗਣ ਦਾ ਪਲਾਂਟ ਹੈ ਤੇ ਮਿਲੀਬਗਸ ਦਾ ਅਟੈਕ ਹੋਇਆ, ਡੇਲੀ ਸਪਰੇਅ ਕਰਨੀ ਪੈਂਦੀ ਆ ਫਰੈਂਡਸ, ਪਰ ਫੇਰ ਵੀ ਕਿਤੇ ਨਾ ਕਿਤੇ ਮਿਲੀਬਗਸ ਆ ਰਹੇ ਨੇ। ਤਾਂ ਇਸ ਕਰਕੇ ਮੈਂ ਥੋੜੀ ਜਿਹੀ ਇਹਦੀ ਕਟਿੰਗ ਕਰ ਦੂੰਗੀ ਪਲਾਂਟਸ ਦੀ। ਤੇ ਇਸੇ ਤਰ੍ਹਾਂ ਆਪਾਂ ਨੇ ਇਹ ਜਿਹੜੇ ਹਰੀਆਂ ਮਿਰਚਾਂ ਨੇ, ਇਹਨਾਂ ਦੀ ਵੀ ਕਟਿੰਗ ਕਰਨੀ ਆ। ਇਹ ਤੇ ਮਿਲੀਬਗਸ ਦਾ ਅਟੈਕ ਹੋਣ ਕਰਕੇ ਹਰੀਆਂ ਜਿਹੜੀਆਂ ਮਿਰਚਾਂ ਦਾ ਪਲਾਂਟ ਹੈ, ਇਹਨਾਂ ਤੇ ਵੀ ਮਿਲੀਬਗਸ ਦਾ ਅਟੈਕ ਹੋਇਆ ਹੈ। ਤੇ ਇਸੇ ਤਰ੍ਹਾਂ ਫਰੈਂਡਸ ਇੱਧਰ ਵੀ ਆਪਣੇ ਕੋਲ ਮਿਰਚਾਂ ਦਾ ਪਲਾਂਟ ਹੈ ਤੇ ਇਹ ਵੀ ਆਪਣੇ ਕੋਲ ਕੱਦੂਆਂ ਦੀ ਬੇਲ ਹੈ। ਗਰਮੀ ਦੇ ਕਾਰਨ ਇਹ ਪੱਤੇ ਯੈਲੋ ਹੋ ਗਏ ਸੀ ਔਰ ਜਿਹੜੇ ਇਹਨਾਂ ਤੇ ਫੁੱਲ ਆਉਂਦੇ ਸੀ ਉਹ ਸਾਰੇ ਬਲੈਕ ਹੋ ਕੇ ਝੜ ਜਾਂਦੇ ਸੀ, ਤਾਂ ਕਰਕੇ ਇਹਨਾਂ ਤੇ ਫਰੂਟਿੰਗ ਚੰਗੀ ਤਰ੍ਹਾਂ ਨਹੀਂ ਹੋ ਰਹੀ ਸੀ। ਤੇ ਇਸ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ ਹਰੀਆਂ ਮਿਰਚਾਂ, ਬੈਂਗਣ, ਕੱਦੂ, ਤੋਰੀਆਂ ਦੀ ਬੇਲਾਂ ਕੁਝ ਕੁ ਹੈਗੀਆਂ ਨੇ, ਕੁਝ ਕੁ ਮੈਂ ਉਹਨਾਂ ਨੂੰ ਹਟਾ ਦਿੱਤਾ, ਉਹਨਾਂ ਦੀ ਜਗ੍ਹਾ ਤੇ ਤੋਰੀਆਂ ਦੇ ਨਵੇਂ ਬੀਜ ਗਰੋ ਕੀਤੇ ਨੇ। ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ ਉਸ ਬਾਰੇ ਜਾਣਕਾਰੀ। ਤੇ ਬਾਕੀ ਫਰੈਂਡਸ ਆਪਣੇ ਕੋਲ ਇਸ ਸਾਈਡ ਹੈਗਾ ਗੁਲਾਬ ਦਾ ਬੂਟਾ, ਆ ਤੁਸੀਂ ਦੇਖ ਸਕਦੇ ਹੋ। ਤੇ ਇਹ ਗੁਲਾਬ ਦੇ ਬੂਟੇ ਦੀ ਵੀ ਆਪਾਂ ਨੇ ਕਟਿੰਗ ਕਰਨੀ ਆ, ਕਿਉਂਕਿ ਬਰਸਾਤਾਂ ਤੋਂ ਪਹਿਲਾਂ ਆਪਾਂ ਨੂੰ ਕਟਿੰਗ ਕਰ ਦੇਣੀ ਚਾਹੀਦੀ ਆ ਔਰ ਪਲਾਂਟਸ ਚੰਗੀ ਤਰ੍ਹਾਂ ਗਰੋ ਕਰਦੇ ਨੇ। ਔਰ ਸ਼ਿਮਲਾ ਮਿਰਚ ਦੇ ਬੂਟੇ ਮੈਂ ਨਹੀਂ ਹਟਾਏ, ਕਿਉਂਕਿ ਉਹਨਾਂ ਤੇ ਫਲਾਵਰਿੰਗ ਵਧੀਆ ਹੋ ਰਹੀ ਆ ਔਰ ਉਹਦੇ ਕਰਕੇ ਆਪਾਂ ਇੰਤਜ਼ਾਰ ਕਰਾਂਗੇ ਜਿਹੜੀ ਹੁਣ ਬਰਸਾਤ ਹੋਊਗੀ ਉਹਦੇ ਵਿੱਚ ਉਹ ਫਰੂਟਿੰਗ ਦੇ ਰਹੀ ਹੈ ਸ਼ਿਮਲਾ ਮਿਰਚ ਜਾਂ ਨਹੀਂ, ਤਾਂ ਉਹ ਹਿਸਾਬ ਨਾਲ ਆਪਾਂ ਸ਼ਿਮਲਾ ਮਿਰਚ ਨੂੰ ਹਟਾਵਾਂਗੇ। ਪਰ ਹਜੇ ਮੈਂ ਸ਼ਿਮਲਾ ਮਿਰਚ ਨਹੀਂ ਹਟਾਈ, ਸ਼ਿਮਲਾ ਮਿਰਚ ਉਸੇ ਤਰ੍ਹਾਂ ਆਪਾਂ ਨੇ ਬਗੀਚੇ ਦੇ ਵਿੱਚ ਗਰੋ ਕੀਤੀ ਹੋਈ ਆ। ਦੇਖ ਸਕਦੇ ਹੋ ਇੱਧਰ ਸ਼ਿਮਲਾ ਮਿਰਚ ਦਾ ਪਲਾਂਟ ਹੈ ਜੀ, ਇਹ ਤੇ ਫਲਾਵਰ ਕਾਫੀ ਆਏ ਹੋਏ ਨੇ। ਕੁਝ ਕੁ ਫਲਾਵਰ ਪਹਿਲਾਂ ਬਰਾਊਨ ਹੋ ਕੇ ਝੜ ਗਏ, ਪਰ ਇਹਦੇ ਪੱਤੇ ਵਗੈਰਾ ਸਭ ਠੀਕ ਨੇ, ਰੂਟਸ ਵੀ ਠੀਕ ਨੇ। ਤੇ ਸਭ ਤੋਂ ਵੱਡੀ ਗੱਲ ਫਰੈਂਡਸ, ਤੁਸੀਂ ਇਹ ਗੱਲ ਧਿਆਨ ਰੱਖਿਓ ਕਿ ਪਲਾਂਟਸ ਨੂੰ ਤੁਸੀਂ ਖਾਦ ਦੇ ਦਿਓ, ਕਿਉਂਕਿ ਹੁਣ ਅੱਗੇ ਜਾ ਕੇ ਬਰਸਾਤਾਂ ਹੋਣਗੀਆਂ ਤਾਂ ਉਸ ਟਾਈਮ ਖਾਦ ਦੇਣਾ ਥੋੜਾ ਮੁਸ਼ਕਿਲ ਹੋ ਜਾਂਦਾ। ਕਿਉਂ? ਕਿਉਂਕਿ ਜਦੋਂ ਬਰਸਾਤਾਂ ਹੋਣਗੀਆਂ ਉਸ ਟਾਈਮ ਕਾਫੀ ਜ਼ਿਆਦਾ ਬਰਸਾਤਾਂ ਦਾ ਪਾਣੀ ਆਊਗਾ, ਜੋ ਗਮਲਿਆਂ ਦੇ ਵਿੱਚ ਜ਼ਰੂਰੀ ਖਾਦ ਹੁੰਦੀ ਹੈ ਉਹ ਨਿਕਲ ਜਾਂਦੀ ਹੈ। ਆ ਦੇਖ ਸਕਦੇ ਹੋ ਫਰੈਂਡਸ ਤੁਸੀਂ, ਤੇ ਇਹ ਕਾਫੀ ਵਧੀਆ ਬੇਲ ਹੋ ਚੁੱਕੀ ਆ।
ਤੇ ਕਾਫੀ ਹੈਲਦੀ ਆ ਤੇ ਪੱਤੇ ਸਾਰੇ ਗ੍ਰੀਨ ਹੋ ਚੁੱਕੇ ਆ। ਇਹ ਚੁੰਨੀ ਤੋਂ ਆਪਾਂ ਗ੍ਰੀਨ ਨੈਟ ਦਾ ਕੰਮ ਲਿੱਤਾ। ਤੇ ਦੂਸਰੀ ਗੱਲ ਇਹ ਆ ਫਰੈਂਡਸ, ਜਿਹੜੀ ਇਹ ਆਪਣੇ ਕੋਲ ਨਾ ਖਰਬੂਜੇ ਦੇ ਬੀਜ ਮੈਂ ਵੈਸੇ ਹੀ ਦੱਬ ਦਿੱਤੇ ਸੀ ਇਹਦੇ ਵਿੱਚ, ਕਿਉਂਕਿ ਮੇਰੇ ਕੋਲ ਜਿਹੜਾ ਕਿਚਨ ਵੇਸਟ ਮੈਂ ਖਾਦ ਤਿਆਰ ਕਰਦੀ ਹਾਂ ਉਹਦੇ ਲਈ ਮੇਰੇ ਕੋਲ ਘਰ ਦੇ ਵਿੱਚ ਜਿੱਥੇ ਮੈਂ ਸਟੋਰ ਕਰਦੀ ਹਾਂ ਡਰਮ ਖਾਲੀ ਨਹੀਂ ਸੀ, ਔਰ ਫਿਰ ਆਪਾਂ ਨੇ ਇਹਦੇ ਵਿੱਚ ਬੀਜ ਦੱਬੇ ਸੀ ਔਰ ਇਹ ਕਾਫੀ ਵਧੀਆ ਗਰੋ ਕਰ ਰਹੇ ਨੇ। ਇਹ ਖਰਬੂਜੇ ਔਰ ਤਰਬੂਜ ਦੇ ਬੀਜ ਨੇ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਚਾਰ ਇੰਚ ਤੱਕ ਇਹਨਾਂ ਦੀ ਲੰਬਾਈ ਹੋ ਚੁੱਕੀ ਹੈ ਤੇ ਕਾਫੀ ਵਧੀਆ ਗਰੋ ਕਰ ਰਹੇ ਨੇ। ਔਰ ਫਰੈਂਡਸ, ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਾਂ ਕਿ ਜਦੋਂ ਵੀ ਬਰਸਾਤ ਦਾ ਸੀਜ਼ਨ ਹੋਵੇ, ਗਰਮੀ ਜਾਂ ਸਰਦੀ ਦਾ ਸੀਜ਼ਨ ਹੋਵੇ, ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਮਿੱਟੀ ਨੂੰ ਤਿਆਰ ਰੱਖਿਆ ਕਰੋ। ਤੇ ਮੇਰੇ ਕੋਲ ਇਸ ਤਰ੍ਹਾਂ ਦੇ ਬਹੁਤ ਗਰੋ ਬੈਗ ਨੇ ਜਿਨ੍ਹਾਂ ਦੇ ਵਿੱਚ ਮੈਂ ਮਿੱਟੀ ਤਿਆਰ ਕਰਕੇ ਰੱਖੀ ਹੋਈ ਆ। ਤਿਆਰ ਕਰਨ ਦਾ ਮਤਲਬ ਹੈ ਮਿੱਟੀ ਔਰ ਖਾਦ ਨੂੰ ਮਿਕਸ ਕਰਕੇ ਰੱਖਿਆ ਹੋਇਆ, ਕਿਉਂਕਿ ਕਈ ਵਾਰ ਇਹ ਹੁੰਦਾ ਟਾਈਮ ਤੇ ਨਹੀਂ ਸਾਰਾ ਕੁਝ ਅਰੇਂਜ ਹੁੰਦਾ, ਤਾਂ ਥੋੜੀ ਥੋੜੀ ਤਿਆਰੀਆਂ ਤੁਸੀਂ ਜਦੋਂ ਵੀ ਕੋਈ ਸੀਜ਼ਨ ਆਉਂਦਾ ਉਸ ਤੋਂ ਪਹਿਲਾਂ ਕੋਸ਼ਿਸ਼ ਕਰਿਆ ਕਰੋ ਪੋਟ ਦੇ ਵਿੱਚ ਦੂਜੇ ਪੋਟ 'ਚ ਸ਼ਿਫਟ ਕਰਨਾ। ਉਹਦੀ ਪੂਰੀ ਡਿਟੇਲ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਸ਼ਿਮਲਾ ਮਿਰਚ ਦੇ ਪਲਾਂਟਸ ਤੁਹਾਨੂੰ ਦਿਖਾਉਂਦੇ ਆ। ਆਹ ਜੋ ਉਸ ਸਾਈਡ ਲੱਗੇ ਹੋਏ ਨੇ। ਤੇ ਆਹ ਆਪਣੇ ਕੋਲ ਸ਼ਿਮਲਾ ਮਿਰਚ ਦਾ ਪਲਾਂਟ ਹੈ ਜੀ। ਇਹਦੇ ਵਿੱਚ ਵੀ ਨਾ ਮੈਂ ਕੁਛ ਖਰਬੂਜੇ ਦੇ ਬੀਜ ਲਗਾਏ ਨੇ ਤੇ ਇਹਦੇ ਵਿੱਚ ਵੀ ਛੋਟੇ ਛੋਟੇ ਕਾਫੀ ਗਰੋ ਹੋ ਚੁੱਕੇ ਨੇ। ਤੇ ਜਿਹੜੇ ਆਪਣੇ ਕੋਲ ਇਹਦੇ ਵਿੱਚ ਤੋਰੀਆਂ ਦੀ ਬੇਲਾਂ ਸੀ ਉਹ ਆਪਾਂ ਹਟਾਤੀਆਂ, ਤੇ ਹੁਣ ਦੁਬਾਰਾ ਮੈਂ ਇਸ ਪੋਟ ਦੇ ਵਿੱਚ ਹੀ ਲਗਾਉਂਗੀ। ਤੇ ਤੋਰੀਆਂ ਦੀ ਬੇਲਾਂ ਫਿਲਹਾਲ ਉਹ ਦੂਸਰੇ ਗਰੋ ਬੈਗ 'ਚ ਉਗਾਈਆਂ ਨੇ। ਤੇ ਬਾਕੀ ਇੱਧਰ ਆਪਣੇ ਕੋਲ ਸ਼ਿਮਲਾ ਮਿਰਚ ਦੇ ਪਲਾਂਟ ਨੇ, ਉਹ ਆਪਾਂ ਏਦਾਂ ਹੀ ਰੱਖੇ ਹੋਏ ਨੇ। ਹਰੀਆਂ ਮਿਰਚਾਂ ਵੀ ਉਸੇ ਤਰ੍ਹਾਂ ਲੱਗੀਆਂ ਹੋਈਆਂ ਨੇ, ਤੁਲਸੀ ਦਾ ਪਲਾਂਟ ਵੀ ਲੱਗਿਆ ਹੋਇਆ। ਤੇ ਬਰਸਾਤ ਦੇ ਦਿਨ ਨੇ, ਤੁਸੀਂ ਇਸ ਤਰ੍ਹਾਂ ਦੀ ਛੋਟੀ ਛੋਟੀ ਗੱਲਾਂ ਧਿਆਨ ਰੱਖਿਓ। ਆ ਦੇਖੋ ਫਰੈਂਡਸ, ਆਪਾਂ ਨੇ ਤੋਰੀਆਂ ਦੇ ਬੀਜ ਲਗਾਏ ਨੇ, ਸੱਤ ਅੱਠ ਬੀਜ ਗਰੋ ਹੋ ਚੁੱਕੇ ਨੇ। ਬਾਅਦ ਵਿੱਚ ਜਦੋਂ ਪੰਜ ਛੇ ਇੰਚ ਦੇ ਹੋ ਜਾਣਗੇ, ਗਰੋ ਕਰ ਜਾਣਗੇ, ਫਿਰ ਇਹਨਾਂ ਨੂੰ ਆਪਾਂ ਦੂਸਰੇ ਪੋਟ ਦੇ ਵਿੱਚ ਸ਼ਿਫਟ ਕਰਾਂਗੇ। ਇਸ ਲਈ ਤੁਸੀਂ ਮਿੱਟੀ ਤਿਆਰ ਕਰਕੇ ਰੱਖ ਲਿਓ। ਮਿੱਟੀ ਦੀ ਪੂਰੀ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਵੀ ਮਿਲ ਜੂਗੀ। ਔਰ ਜਿਹੜੀ ਖਾਦ ਹੈ ਮਿੱਟੀ ਤਿਆਰ ਕਰਨ ਲਈ, ਖਾਦ ਦੀਆਂ ਵੀਡੀਓ ਵੀ ਮੇਰੇ ਕੋਲ ਬਣਾਈਆਂ ਹੋਈਆਂ ਨੇ, ਕਿਚਨ ਵੇਸਟ ਵਾਲੀ ਖਾਦ ਤੇ ਆਪਾਂ ਕਾਊ ਡੰਗ ਕੰਪੋਸਟ ਤੋਂ ਖਾਦ ਕਿੱਦਾਂ ਬਣਾ ਸਕਦੇ ਹਾਂ, ਇਹਦੀਆਂ ਵੀਡੀਓ ਵੀ ਤੁਹਾਨੂੰ ਮੇਰੇ ਚੈਨਲ ਤੇ ਮਿਲ ਜਾਣਗੀਆਂ। ਤੇ ਆਹ ਤੁਸੀਂ ਨਾਲ ਹੀ ਦੇਖ ਸਕਦੇ ਹੋ ਇਸ ਸਾਈਡ, ਇਹ ਆਪਣੇ ਕੋਲ ਸ਼ਿਮਲਾ ਮਿਰਚ ਹੈ ਜੀ। ਇਹਦੇ ਉੱਤੇ ਆਹ ਦੇਖੋ ਫਲਾਵਰਿੰਗ ਇੱਥੋਂ ਸ਼ੁਰੂ ਵੀ ਹੋ ਰਹੀ ਹੈ ਤੇ ਔਰ ਇਹ ਤਾਂ ਪੁਰਾਣੇ ਫੁੱਲ ਨੇ ਜੋ ਖਰਾਬ ਹੋ ਚੁੱਕੇ ਸੀ ਗਰਮੀ ਨਾਲ। ਇਹ ਸਾਰੇ ਆਪਾਂ ਗਰੋ ਬੈਗ ਦੇ ਵਿੱਚ ਹੀ ਲਗਾਏ ਨੇ। ਤੇ ਇਹ ਫਰੈਂਡਸ ਸੀਗੀਆਂ ਛੋਟੀਆਂ-ਛੋਟੀਆਂ ਗੱਲਾਂ ਜੋ ਆਪਾਂ ਬਰਸਾਤ ਦੇ ਦਿਨਾਂ 'ਚ ਸ਼ੁਰੂ ਕਰ ਰਹੇ ਹਾਂ, ਜਿਨ੍ਹਾਂ ਵੱਲ ਆਪਾਂ ਧਿਆਨ ਦੇ ਰਹੇ ਹਾਂ। ਇਸ ਲਈ ਪਹਿਲੀ ਗੱਲ ਤਾਂ ਤੁਸੀਂ ਇਹੀ ਧਿਆਨ ਰੱਖਣੀ ਹੈ ਕਿ ਜਿਹੜੇ ਪੁਰਾਣੀਆਂ ਸਬਜ਼ੀਆਂ ਨੇ, ਅਗਰ ਉਹ ਪਲਾਂਟ ਹੈਲਦੀ ਨੇ ਤਾਂ ਤੁਸੀਂ ਉਹਨਾਂ ਨੂੰ ਪੱਟਣਾ ਨਹੀਂ, ਉਹਨਾਂ ਨੂੰ ਇਸੇ ਤਰ੍ਹਾਂ ਲਗਾ ਕੇ ਰੱਖੋ, ਕਿਉਂਕਿ ਬਰਸਾਤ ਦੇ ਮੀਂਹ ਦੇ ਨਾਲ ਉਹਨਾਂ ਤੇ ਵਧੀਆ ਅਸਰ ਵੀ ਹੋ ਸਕਦਾ, ਫਰੂਟਿੰਗ ਦੇ ਸਕਦੇ ਨੇ। ਕਿਉਂਕਿ ਬਰਸਾਤ ਦੇ ਵਿੱਚ ਫਰੈਂਡਸ ਮੈਂ ਇੱਕ ਧਨੀਆ ਗਰੋ ਕਰੂੰਗੀ, ਉਹਦੇ ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ। ਔਰ ਤੋਰੀਆਂ ਦਾ ਤੁਸੀਂ ਦੇਖ ਕੇ ਚੁੱਕੇ ਹੋ, ਬੀਜ ਤਿਆਰ ਹੋ ਚੁੱਕਿਆ ਹੈ। ਔਰ ਆਪਣੇ ਕੋਲ ਖਰਬੂਜੇ ਦੇ ਬੀਜ ਵੀ ਗਰੋ ਕਰ ਚੁੱਕੇ ਨੇ। ਹਰੀਆਂ ਮਿਰਚਾਂ ਮੇਰੇ ਕੋਲ ਪਹਿਲਾਂ ਵਾਲੇ ਪਲਾਂਟਸ ਵਧੀਆ ਨੇ, ਤਾਂ ਹਰੀਆਂ ਮਿਰਚਾਂ ਤਾਂ ਮੈਂ ਸ਼ਾਇਦ ਹੀ ਲਗਾਵਾਂ, ਇਹਨਾਂ ਦੀ ਉਹ ਕਟਿੰਗ ਕਰ ਦੇਣੀ ਆ। ਤੇ ਧਨੀਆ ਜ਼ਰੂਰ ਲਗਾਉਂਗੀ। ਇੱਕ ਫਰੈਂਡਸ ਮੈਂ ਹਲਦੀ ਲਗਾਣੀ ਆ, ਤੇ ਹੋਰ ਹਜੇ ਫਿਲਹਾਲ ਕੋਈ ਮੇਰਾ ਵਿਚਾਰ ਨਹੀਂ ਹੈਗਾ ਕਿ ਮੈਂ ਕੋਈ ਸਬਜ਼ੀ ਲਗਾਵਾਂ। ਟਮਾਟਰ ਤੇ ਹਜੇ ਮੇਰੇ ਕੋਲ ਪਨੀਰੀ ਨਹੀਂ ਆਈ ਬਾਜ਼ਾਰ ਦੇ ਵਿੱਚ, ਮੈਂ ਟਮਾਟਰ ਦੀ ਪਨੀਰੀ ਵੀ ਲਗਾਉਣੀ ਆ, ਕਿਉਂਕਿ ਟਮਾਟਰ ਤਾਂ ਹਰ ਘਰ ਦੀ ਜ਼ਰੂਰਤ ਹੈ ਜੀ। ਔਰ ਪੁਦੀਨੇ ਨੂੰ ਮੈਂ ਕਟਿੰਗ ਤੋਂ ਗਰੋ ਕਰਨਾ ਜੀ ਦੁਬਾਰਾ, ਤੇ ਇਸ ਲਈ ਉਹਦੀ ਵੀਡੀਓ ਵੀ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰੂੰਗੀ, ਜੋ ਜੋ ਮੈਂ ਕਟਿੰਗ ਤੋਂ ਪਲਾਂਟ ਤਿਆਰ ਕਰੂੰਗੀ। ਔਰ ਇਹ ਸੀ ਕੁਝ ਸਬਜ਼ੀਆਂ ਜਿਹੜੀਆਂ ਤੁਸੀਂ ਘਰ ਦੇ ਵਿੱਚ ਲਗਾ ਸਕਦੇ ਹੋ। ਬਾਕੀ ਫਰੈਂਡਸ, ਕੋਸ਼ਿਸ਼ ਕਰਨ ਤੇ ਆ, ਅਗਰ ਤੁਸੀਂ ਕੋਸ਼ਿਸ਼ ਕਰਨਾ ਚਾਹੁੰਦੇ ਹੋ ਤਾਂ ਇਹ ਸਬਜ਼ੀਆਂ ਜਾਂ ਹੋਰ ਵੀ ਸਬਜ਼ੀਆਂ ਤੁਸੀਂ ਕੋਸ਼ਿਸ਼ ਕਰਕੇ ਗਰੋ ਕਰ ਸਕਦੇ ਹੋ। ਗਰੋ ਸਾਰੀਆਂ ਹੋ ਜਾਣਗੀਆਂ, ਇਦਾਂ ਦੀ ਕੋਈ ਗੱਲ ਨਹੀਂ ਗਰੋ ਨਹੀਂ ਹੋਣਗੀਆਂ, ਪਰ ਗੱਲ ਇਹ ਆ ਫਰੈਂਡਸ, ਕਿੱਦਾਂ ਦਾ ਮੌਸਮ ਆਊਗਾ, ਕਿੱਦਾਂ ਦਾ ਟੈਂਪਰੇਚਰ ਸਬਜ਼ੀਆਂ ਨੂੰ ਚਾਹੀਦਾ ਔਰ ਸਰਦੀਆਂ ਦੀ ਸਟਾਰਟਿੰਗ ਦੇ ਵਿੱਚ ਉਹ ਕਿੰਨੀ ਕੁ ਫਰੂਟਿੰਗ ਦੇਣਗੀਆਂ, ਇਹ ਆਪਾਂ ਨੂੰ ਟਾਈਮ ਹੀ ਦੱਸ ਸਕਦਾ ਫਰੈਂਡਸ। ਕਿਉਂਕਿ ਮੈਂ ਵੀ ਕੁਝ ਕੁ ਸਬਜ਼ੀਆਂ ਹੀ ਟਰਾਈ ਕਰ ਰਹੀ ਹਾਂ ਬਰਸਾਤ ਦੇ ਦਿਨਾਂ ਦੇ ਵਿੱਚ, ਕਿਉਂਕਿ ਮੈਂ ਕਦੇ ਬਰਸਾਤ ਦੇ ਸੀਜ਼ਨ ਦੇ ਵਿੱਚ ਸਬਜ਼ੀਆਂ ਨਹੀਂ ਲਗਾਈਆਂ। ਹਲਦੀ ਦਾ ਤਾਂ ਮੈਨੂੰ ਸੌ ਪਰਸੈਂਟ ਪਤਾ ਹੋ ਹੀ ਜਾਣੀ, ਔਰ ਧਨੀਆ, ਪੁਦੀਨਾ ਇਹ ਵੀ ਹੋ ਜਾਣੀਆਂ ਨੇ, ਹਰੀਆਂ ਮਿਰਚਾਂ ਵੀ ਹੋ ਜਾਣੀਆਂ ਨੇ। ਇਹਦੇ ਵਿੱਚ ਤੋਰੀਆਂ ਦੀ ਬੇਲ ਔਰ ਜਿਹੜਾ ਆਪਣੇ ਖਰਬੂਜੇ ਦੇ ਬੇਲ ਬੀਜ ਆਪਾਂ ਨੇ ਲਗਾਏ ਨੇ, ਉਹਨਾਂ ਦਾ ਆਪਾਂ ਨੂੰ ਰਿਜ਼ਲਟ, ਜਿਵੇਂ ਵੀ ਮੇਰੇ ਕੋਲ ਰਿਜ਼ਲਟ ਹੋਊਗਾ ਉਦਾਂ ਦਾ ਮੈਂ ਤੁਹਾਡੇ ਨਾਲ ਅਪਡੇਟ ਸ਼ੇਅਰ ਕਰੂੰਗੀ ਤੇ ਉਹਨਾਂ ਦੀ ਇੱਕ ਅਲੱਗ ਤੋਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਿੱਦਾਂ ਜਿੱਦਾਂ ਉਹਨਾਂ ਦਾ ਪ੍ਰੋਸੈਸ ਹੋਊਗਾ। ਫਿਲਹਾਲ ਫਰੈਂਡਸ, ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਮੈਂ ਆਪਣੀ ਸਾਂਝੀ ਕੀਤੀ। ਔਰ ਤੁਸੀਂ ਦੇਖ ਸਕਦੇ ਹੋ ਕਿ ਬਗੀਚੇ ਤੇ ਕਿੰਨੇ ਗਰੋ ਬੈਗ ਨੇ, ਕਿੱਦਾਂ ਦੇ ਪਲਾਂਟ ਆਪਾਂ ਨੇ ਗਰੋ ਕੀਤੇ ਹੋਏ ਨੇ, ਕਿਉਂਕਿ ਮੇਰੇ ਕੋਲ ਇੰਡੋਰ ਪਲਾਂਟ ਵੀ ਨੇ, ਫਲਾਵਰ ਵਾਲੇ ਪਲਾਂਟ ਵੀ ਨੇ, ਤਾਂ ਹਰ ਤਰ੍ਹਾਂ ਦਾ ਮੈਂ ਇੱਥੇ ਪਲਾਂਟਸ ਲਗਾਏ ਹੋਏ ਨੇ। ਜ਼ਿਆਦਾ ਸ਼ੌਂਕ ਮੈਨੂੰ ਸਬਜ਼ੀਆਂ ਦਾ ਹੈ ਫਰੈਂਡਸ, ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਥੋੜੀਆਂ ਸਬਜ਼ੀਆਂ ਘਰ ਦੇ ਵਿੱਚ ਲਗਾਓ, ਗਰੋ ਬੈਗ ਘਰੇ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Thank you for watching.